ਕਿਸੇ ਪੁਰਾਣੇ ਸ਼ਹਿਰ ਦੀਆਂ ਤੰਗ ਗਲੀਆਂ ਵਿੱਚ, ਜਿੱਥੇ ਮਸੀਤਾਂ ਦੀਆਂ ਅਜ਼ਾਨਾਂ ਅਤੇ ਬਾਜ਼ਾਰ ਦੀ ਹਲਚਲ ਦੇ ਵਿਚਕਾਰ ਜ਼ਿੰਦਗੀ ਸਾਹ ਲੈਂਦੀ ਸੀ, ਉੱਥੇ ਹੀ ਇੱਕ ਕੋਨੇ ਵਿੱਚ ਇੱਕ ਸੂਫੀ ਫਕੀਰ ਆਪਣੀ ਝੌਂਪੜੀ ਵਿੱਚ ਇਬਾਦਤ ਕਰਦਾ ਸੀ। ਉਹ ਹਰ ਵੇਲੇ ਆਪਣੇ ਖੁਦਾ ਦੀ ਯਾਦ ਵਿੱਚ ਲੀਨ ਰਹਿੰਦਾ, ਲੋਕਾਂ ਨੂੰ ਚੰਗੇ ਰਾਹ ਦੀ ਸਲਾਹ ਦਿੰਦਾ ਤੇ ਸੱਚਾਈ ਤੇ ਪਵਿੱਤਰਤਾ ਦੇ ਉਪਦੇਸ਼ ਦਿੰਦਾ। ਉਸੇ ਸ਼ਹਿਰ ਦੇ ਦੂਜੇ ਪਾਸੇ ਇੱਕ ਵੈਸ਼ਿਆ ਰਹਿੰਦੀ ਸੀ। ਉਹ ਇੱਕ ਭੀੜ ਭੜੱਕੇ ਵਾਲੇ ਇਲਾਕੇ ਵਿੱਚ ਵਸਦੀ ਸੀ, ਜਿੱਥੇ ਰਾਤ ਨੂੰ ਇੱਕ ਹੋਰ ਹੀ ਦੁਨੀਆ ਜਗਦੀ ਸੀ। ਉਹ ਸੋਹਣੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਜੀਬ ਤਰ੍ਹਾਂ ਦੀ ਉਦਾਸੀ ਸੀ। ਲੋਕ ਉਸ ਨੂੰ ਦੇਖ ਕੇ ਹਾਸੇ ਮਾਰਦੇ ਜਾਂ ਨਫ਼ਰਤ ਭਰੀ ਨਜ਼ਰ ਨਾਲ ਤੱਕਦੇ, ਪਰ ਕੋਈ ਵੀ ਉਸ ਦੀਆਂ ਅੱਖਾਂ ਦੇ ਦਰਦ ਨੂੰ ਨਹੀਂ ਪਛਾਣਦਾ ਸੀ। ਸੂਫੀ ਫਕੀਰ ਹਰ ਰੋਜ਼ ਆਪਣੇ ਮਾਲਕ ਨੂੰ ਯਾਦ ਕਰਦਾ, ਲੋਕਾਂ ਨੂੰ ਨੇਕੀ ਦੇ ਪਾਠ ਪੜ੍ਹਾਉਂਦਾ ਤੇ ਧਰਮ ਦੇ ਚੱਲਣ ਦੀਆਂ ਗੱਲਾਂ ਕਰਦਾ। ਪਰ ਜਦੋਂ ਉਹ ਵੀ ਵੈਸ਼ਿਆ ਦੀ ਗਲੀ ਵਿੱਚੋਂ ਲੰਘਦਾ, ਉਸ ਦਾ ਚਿਹਰਾ ਨਫ਼ਰਤ ਨਾਲ ਭਰ ਜਾਂਦਾ। ਉਹ ਅਕਸਰ ਸੋਚਦਾ, ਇਹ ਔਰਤ ਕਿੰਨੀ ਪਾਪੀ ਹੈ, ਇਹ ਆਪਣਾ ਸਰੀਰ ਵੇਚਦੀ ਹੈ, ਲੋਕਾਂ ਨੂੰ ਬਰਬਾਦ ਕਰਦੀ ਹੈ, ਇਹ ਜ਼ਰੂਰ ਨਰਕ ਵਿੱਚ ਜਾਵੇਗੀ। ਉਸ ਦੀ ਇਹ ਸੋਚ ਉਸ ਦੇ ਦਿਲ ਵਿੱਚ ਹੌਲੀ-ਹੌਲੀ ਵੱਧਦੀ ਗਈ। ਦੂਜੇ ਪਾਸੇ ਉਹ ਵੈਸ਼ਿਆ, ਜਿਸ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਸਹਿਣਾ ਪਿਆ, ਅਕਸਰ ਇਕੱਲੇ ਬੈਠ ਕੇ ਰੋਂਦੀ ਰਹਿੰਦੀ। ਉਹ ਸੋਚਦੀ, ਮੈਂ ਕਿੰਨੀ ਬਦਨਸੀਬ ਹਾਂ, ਇਹ ਜੀਵਨ ਮੈਂ ਆਪਣੇ ਆਪ ਨਹੀਂ ਚੁਣਿਆ, ਪਰ ਹਾਲਾਤਾਂ ਨੇ ਮੈਨੂੰ ਇੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਕਾਸ਼ ਮੈਂ ਵੀ ਇੱਕ ਪਵਿੱਤਰ ਜੀਵਨ ਜੀ ਸਕਦੀ। ਹਰ ਰਾਤ ਜਦੋਂ ਗਾਹਕ ਆਉਂਦੇ ਤੇ ਚਲੇ ਜਾਂਦੇ, ਉਹ ਘੰਟਿਆਂ ਤੱਕ ਛੱਤ ਨੂੰ ਤੱਕਦੀ ਰਹਿੰਦੀ ਤੇ ਆਪਣੇ ਮਨ ਵਿੱਚ ਇੱਕ ਖਾਲੀਪਨ ਮਹਿਸੂਸ ਕਰਦੀ। ਉਸ ਨੂੰ ਖੁਦਾ ਦੀ ਤਲਾਸ਼ ਸੀ, ਪਰ ਉਹ ਸੋਚਦੀ ਸੀ ਕਿ ਉਹ ਬਹੁਤ ਗੁਨਾਹਗਾਰ ਹੈ ਤੇ ਖੁਦਾ ਉਸ ਨੂੰ ਕਦੇ ਮਾਫ ਨਹੀਂ ਕਰੇਗਾ। ਪਰ ਇੱਕ ਗੱਲ ਉਹ ਹਮੇਸ਼ਾ ਕਰਦੀ ਸੀ ਕਿ ਉਹ ਰਾਤ ਨੂੰ ਰੋਂਦੀ ਰਹੀ। ਉਹ ਰਾਤ ਨੂੰ ਰੋਂਦੀ ਹੋਈ ਖੁਦਾ ਨੂੰ ਯਾਦ ਕਰਦੀ। ਜਦ ਪੂਰਾ ਸ਼ਹਿਰ ਸੌਂ ਜਾਂਦਾ, ਉਹ ਆਪਣੇ ਬਿਸਤਰੇ ਤੇ ਬੈਠ ਕੇ ਖੁਦਾ ਨੂੰ ਅਰਜ਼ ਕਰਦੀ, ਐ ਖੁਦਾ, ਮੈਨੂੰ ਮਾਫ ਕਰ ਦੇ, ਮੈਂ ਚਾਹ ਕੇ ਵੀ ਇਹ ਰਾਹ ਨਹੀਂ ਚੁਣਿਆ। ਮੈਨੂੰ ਤੇਰੀ ਤਲਾਸ਼ ਹੈ, ਪਰ ਮੈਂ ਕਿਵੇਂ ਆਵਾਂ ਤੇਰੇ ਦਰ ਤੇ? ਮੈਂ ਬਹੁਤ ਗੰਦੀ ਹਾਂ ਤੇ ਤੂੰ ਬਹੁਤ ਪਾਕ ਪਵਿੱਤਰ ਹੈ। ਸਮਾਂ ਲੰਘਦਾ ਗਿਆ, ਵੈਸ਼ਿਆ ਦਾ ਦਿਲ ਖੁਦਾ ਦੀ ਤਰਫ ਹੋਰ ਵੀ ਵਧਣ ਲੱਗ ਪਿਆ। ਉਹ ਰਾਤਾਂ ਨੂੰ ਜਾਗ ਕੇ ਦੁਆ ਕਰਦੀ ਰਹਿੰਦੀ ਤੇ ਜਦੋਂ ਬਾਜ਼ਾਰ ਵਿੱਚੋਂ ਲੰਘਦੀ, ਕਿਸੇ ਗਰੀਬ ਨੂੰ ਰੋਟੀ ਖਿਲਾਉਣ ਤੋਂ ਪਿੱਛੇ ਨਹੀਂ ਹਟਦੀ। ਦੂਜੇ ਪਾਸੇ ਉਹ ਸੂਫੀ ਫਕੀਰ ਦੀ ਇਬਾਦਤ ਤਾਂ ਚੱਲਦੀ ਰਹੀ, ਪਰ ਉਸ ਦੇ ਦਿਲ ਵਿੱਚ ਹੰਕਾਰ ਆਉਣ ਲੱਗ ਪਿਆ।
ਹੁਣ ਉਹ ਆਪਣੇ ਆਪ ਨੂੰ ਬਹੁਤ ਉੱਚਾ ਅਤੇ ਹੋਰਾਂ ਨੂੰ ਨੀਵਾਂ ਸਮਝਣ ਲੱਗ ਪਿਆ। ਉਹ ਇਹ ਸੋਚ ਕੇ ਸੰਤੁਸ਼ਟ ਹੁੰਦਾ ਕਿ ਉਹ ਇੱਕ ਨੇਕ ਬੰਦਾ ਹੈ ਜਿਸ ਨੇ ਕਦੇ ਵੀ ਕੋਈ ਪਾਪ ਨਹੀਂ ਕੀਤਾ। ਪਰ ਉਹ ਇਹ ਭੁੱਲ ਗਿਆ ਕਿ ਉਸ ਦੇ ਦਿਲ ਵਿੱਚ ਨਫ਼ਰਤ ਭਰੀ ਹੋਈ ਸੀ। ਇੱਕ ਦਿਨ ਦੋਵਾਂ ਦੀ ਮੌਤ ਹੋ ਗਈ। ਪਹਿਲਾਂ ਵੈਸ਼ਿਆ ਚਲੀ ਗਈ ਤੇ ਕੁਝ ਸਮੇਂ ਬਾਅਦ ਸੂਫੀ ਵੀ ਇਹ ਦੁਨੀਆ ਛੱਡ ਗਿਆ। ਜਦੋਂ ਦੋਹਾਂ ਦੀਆਂ ਰੂਹਾਂ ਖੁਦਾ ਦੇ ਦਰਬਾਰ ਵਿੱਚ ਪਹੁੰਚੀਆਂ ਤਾਂ ਅਜੀਬ ਦ੍ਰਿਸ਼ ਦੇਖਣ ਨੂੰ ਮਿਲਿਆ। ਫਰਿਸ਼ਤਿਆਂ ਨੇ ਦੋਹਾਂ ਦੀਆਂ ਅਮਲ ਕਿਤਾਬਾਂ ਖੋਲ੍ਹੀਆਂ। ਸੂਫੀ ਫਕੀਰ ਦੀ ਕਿਤਾਬ ਵਿੱਚ ਲਿਖਿਆ ਸੀ, ਪੂਰੀ ਜ਼ਿੰਦਗੀ ਇਬਾਦਤ ਕੀਤੀ, ਧਰਮ ਦਾ ਉਪਦੇਸ਼ ਦਿੱਤਾ, ਪਰ ਅੰਦਰੋਂ ਹੰਕਾਰੀ ਸੀ, ਲੋਕਾਂ ਨੂੰ ਨੀਵਾਂ ਸਮਝਦਾ ਸੀ ਤੇ ਵੈਸ਼ਿਆ ਨਾਲ ਨਫ਼ਰਤ ਕਰਦਾ ਸੀ। ਤੇ ਵੈਸ਼ਿਆ ਦੀ ਕਿਤਾਬ ਵਿੱਚ ਲਿਖਿਆ ਸੀ, ਪਾਪ ਉਸ ਦੇ ਹਾਲਾਤਾਂ ਦੀ ਮਜਬੂਰੀ ਸੀ, ਪਰ ਉਸ ਦਾ ਦਿਲ ਪਾਕ ਸੀ। ਉਹ ਹਰ ਰੋਜ਼ ਰੋਂਦੀ ਸੀ, ਖੁਦਾ ਨੂੰ ਯਾਦ ਕਰਦੀ ਸੀ ਤੇ ਸੱਚੇ ਦਿਲੋਂ ਤੌਬਾ ਕਰਦੀ ਸੀ। ਖੁਦਾ ਨੇ ਫਰਿਸ਼ਤਿਆਂ ਨੂੰ ਹੁਕਮ ਦਿੱਤਾ, ਇਸ ਵੈਸ਼ਿਆ ਨੂੰ ਜੰਨਤ ਵਿੱਚ ਲੈ ਜਾਓ ਅਤੇ ਸੂਫੀ ਫਕੀਰ ਨੂੰ ਦੋਜ਼ਖ ਭਾਵ ਨਰਕ ਵਿੱਚ ਸੁੱਟ ਦਿਓ। ਸੂਫੀ ਹੈਰਾਨ ਰਹਿ ਗਿਆ। ਉਹ ਰੋਂਦਾ ਹੋਇਆ ਖੁਦਾ ਕੋਲ ਬੇਨਤੀ ਕਰਦਾ ਹੈ, ਐ ਮਾਲਕ, ਮੈਂ ਸਾਰੀ ਉਮਰ ਤੇਰਾ ਨਾਮ ਲਿਆ, ਇਬਾਦਤ ਕੀਤੀ, ਲੋਕਾਂ ਨੂੰ ਨੇਕ ਰਾਹ ਦੱਸਿਆ ਤੇ ਤੂੰ ਮੈਨੂੰ ਨਰਕ ਵਿੱਚ ਭੇਜ ਰਿਹਾ ਹੈ। ਜਦਕਿ ਇਹ ਔਰਤ ਜਿਸ ਨੇ ਪੂਰੀ ਉਮਰ ਪਾਪ ਕੀਤੇ ਤੇ ਉਹ ਜੰਨਤ ਚਲੀ ਜਾ ਰਹੀ ਹੈ। ਖੁਦਾ ਨੇ ਕਿਹਾ, ਤੂੰ ਇਬਾਦਤ ਤਾਂ ਕੀਤੀ, ਪਰ ਉਹ ਤੇਰਾ ਹੰਕਾਰ ਸੀ। ਤੂੰ ਆਪਣੇ ਆਪ ਨੂੰ ਹੋਰਨਾਂ ਨਾਲੋਂ ਉੱਚਾ ਸਮਝਿਆ, ਹੋਰਨਾਂ ਨੂੰ ਹੇਠਾਂ ਸਮਝਿਆ। ਤੇਰੇ ਦਿਲ ਵਿੱਚ ਪ੍ਰੇਮ ਨਹੀਂ ਸੀ, ਸਿਰਫ ਦਿਖਾਵਾ ਸੀ। ਇਸ ਇਸਤਰੀ ਨੇ ਹਾਲਾਤਾਂ ਕਰਕੇ ਪਾਪ ਕੀਤਾ, ਪਰ ਇਸ ਦਾ ਦਿਲ ਪਵਿੱਤਰ ਸੀ। ਇਹ ਹਰ ਰੋਜ਼ ਪਸ਼ਚਾਤਾਪ ਕਰਦੀ ਰਹੀ, ਮੈਨੂੰ ਮਿਲਣ ਦੀ ਕੋਸ਼ਿਸ਼ ਕਰਦੀ ਰਹੀ। ਇਸ ਦਾ ਮਨ ਹਰ ਵੇਲੇ ਮੇਰੇ ਲਈ ਰੋਂਦਾ ਰਿਹਾ। ਮੈਂ ਤਾਂ ਉਸ ਦੇ ਨਾਲ ਹੁੰਦਾ ਹਾਂ ਜੋ ਸੱਚੇ ਦਿਲੋਂ ਮੈਨੂੰ ਪੁਕਾਰਦਾ ਹੈ। ਦੋਸਤੋ, ਇਹ ਕਹਾਣੀ ਸਾਨੂੰ ਇੱਕ ਬਹੁਤ ਗਹਿਰੀ ਸਿੱਖਿਆ ਦਿੰਦੀ ਹੈ। ਖੁਦਾ ਬਾਹਰੀ ਰਸਮ ਰਿਵਾਜਾਂ ਨੂੰ ਨਹੀਂ, ਦਿਲ ਦੀ ਸੱਚਾਈ ਨੂੰ ਵੇਖਦਾ ਹੈ। ਸਿਰਫ ਪੂਜਾ ਪਾਠ, ਇਬਾਦਤ ਜਾਂ ਧਾਰਮਿਕ ਕਰਮਾਂ ਨੂੰ ਕਰਨ ਨਾਲ ਕੋਈ ਇਨਸਾਨ ਚੰਗਾ ਨਹੀਂ ਬਣ ਜਾਂਦਾ, ਜਦ ਤੱਕ ਉਸ ਦਾ ਦਿਲ ਕੋਮਲ, ਪ੍ਰੇਮਮਈ ਅਤੇ ਦਿਆਲੂ ਨਾ ਹੋਵੇ। ਜੇਕਰ ਭਗਤੀ ਨਾਲ ਹੰਕਾਰ ਆ ਜਾਵੇ ਤਾਂ ਉਹ ਭਗਤੀ ਵਿਅਰਥ ਹੋ ਜਾਂਦੀ ਹੈ। ਫਕੀਰ ਦਾ ਹੰਕਾਰ ਹੀ ਉਸ ਨੂੰ ਖੁਦਾ ਤੋਂ ਦੂਰ ਲੈ ਗਿਆ। ਵੈਸ਼ਿਆ ਨੇ ਸੱਚੇ ਦਿਲ ਨਾਲ ਪਸ਼ਚਾਤਾਪ ਕੀਤਾ ਅਤੇ ਖੁਦਾ ਨੇ ਉਸ ਨੂੰ ਮਾਫ ਕਰ ਦਿੱਤਾ। ਖੁਦਾ ਉਹਨਾਂ ਦੇ ਨੇੜੇ ਹੁੰਦਾ ਹੈ ਜੋ ਸੱਚੇ ਦਿਲ ਨਾਲ ਉਸ ਨੂੰ ਯਾਦ ਕਰਦੇ ਹਨ।
ਕੋਈ ਬਾਹਰੋਂ ਕਿਹੋ ਜਿਹਾ ਵੀ ਲੱਗੇ, ਅਸੀਂ ਨਹੀਂ ਜਾਣਦੇ ਕਿ ਉਸ ਦੇ ਅੰਦਰ ਕੀ ਚੱਲ ਰਿਹਾ ਹੈ। ਹਰ ਇਨਸਾਨ ਦੀ ਆਪਣੀ ਯਾਤਰਾ ਹੁੰਦੀ ਹੈ। ਖੁਦਾ ਲਈ ਸਭ ਤੋਂ ਮਹੱਤਵਪੂਰਨ ਚੀਜ਼ ਹੈ ਦਿਲ ਦੀ ਸੱਚਾਈ। ਜੇ ਦਿਲ ਨਿਰਮਲ, ਦਿਆਲੂ ਅਤੇ ਪ੍ਰੇਮ ਨਾਲ ਭਰਿਆ ਹੋਵੇ ਤਾਂ ਕੋਈ ਵੀ ਇਨਸਾਨ ਉਸ ਦੀ ਕਿਰਪਾ ਪਾ ਸਕਦਾ ਹੈ, ਚਾਹੇ ਉਹ ਕੋਈ ਵੀ ਹੋਵੇ। ਅਸਲੀ ਧਰਮ ਪਿਆਰ, ਨਿਮਰਤਾ ਅਤੇ ਦਇਆ ਵਿੱਚ ਹੈ, ਨਾ ਕਿ ਦਿਖਾਵੇ ਵਿੱਚ। ਦੋਸਤੋ, ਉਮੀਦ ਕਰਦਾ ਹਾਂ ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।